ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ ਜੀ ਪੰਦਰਾਂ ਲੜੀ ਦਸਤਾਰ ਫੁੱਲ ਵੀਡੀਓ, ਜਿਸ ਦੀ ਲੈਂਥ ਹੈਗੀ ਹੈ ਜੀ ਅੱਠ ਮੀਟਰ, ਰੂਪੀਆ ਵੈਲ ਕੱਪੜਾ। ਸੈਂਟਰ ਵਿੱਚ ਲੜ ਰੱਖ ਕੇ ਲਿਆਂਦਾ ਜੀ, ਖੁੱਲਾ ਪਾਸਾ ਰੱਖਾਂਗੇ ਆਪਾਂ ਆਪਣੀ ਅੱਖ ਵਾਲੀ ਸਾਈਡ। ਉੱਪਰ ਦੇ ਲੜ ਦੇ ਬਣਾਵਾਂਗੇ ਆਪਾਂ ਦੋ ਪੇਚ ਤੇ ਨੀਚੇ ਵਾਲੇ ਪੱਲੇ ਦੇ ਬਣਾਵਾਂਗੇ ਇੱਕ ਪੇਚ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਲੜਾਂ ਨੂੰ ਬਣਾ ਕੇ ਵਿੱਚ ਸਪੇਸ ਕਰਨੀ ਆ ਤੇ ਜਦੋਂ ਆਪਾਂ ਲੜ ਮੋਟੇ ਕਰੀਏ ਤੇ ਉਹ ਦੋਨੋਂ ਇਕੱਠੇ ਨਾ ਹੋ ਜਾਣ। ਤੇ ਚੰਗੀ ਤਰ੍ਹਾਂ ਆਪਾਂ ਹੁਣ ਪਹਿਲਾਂ ਸੈੱਟ ਕਰ ਲਈਏ, ਫਿਰ ਇਸ ਤੋਂ ਬਾਅਦ ਆਪਾਂ ਉੱਪਰੋਂ ਥੋੜ੍ਹਾ ਲੜ ਫੋਲਡ ਕਰਕੇ ਲਗਾ ਲੈਣਾ ਵਾ। ਤੇ ਇਹਨੂੰ ਆਪਾਂ ਹੁਣ ਸਿਲਾਈ ਦੀ ਮਦਦ ਨਾਲ ਥੋੜ੍ਹਾ ਥੋੜ੍ਹਾ ਮੋਟਾ ਕਰਾਂਗੇ ਤੇ ਬਰਾਬਰ ਇਕੁਅਲ ਸਪੇਸ ਦੇਵਾਂਗੇ ਇਹਨਾਂ ਵਿੱਚ। ਆਪਾਂ ਸਾਰੇ ਲੜਾਂ ਦੀ ਮੋਟਾਈ ਇੱਕੋ ਜਿਹੀ ਰੱਖਣੀ ਆ, ਸਪੇਸ ਵੀ ਇੱਕੋ ਜਿਹੇ ਰੱਖਣੇ ਆ। ਤੇ ਤੁਸੀਂ ਧਿਆਨ ਦੇ ਨਾਲ ਜਿੰਨੀ ਲੋੜ ਹੋਵੇ ਉਨੀ ਆਪਾਂ ਮੋਟਾ ਕਰਨਾ ਵਾ ਪੇਚ ਨੂੰ, ਠੀਕ ਹੈ ਜੀ, ਕਿ ਤਾਂ ਕਿ ਆਪਣੇ ਸਾਰੇ ਪੇਚ ਲੱਗੇ ਵਧੀਆ ਲੱਗਣ। ਤੇ ਹੋਰ ਕਿਸੇ ਮੇਰੇ ਵੀਰ ਨੇ ਦਸਤਾਰ ਦੀ ਬੇਸ ਦੀ ਵੀਡੀਓ ਦੇਖਣੀ ਹੋਵੇ, YouTube channel ਤੇ ਜਾ ਕੇ ਦੇਖ ਸਕਦਾ ਹੈ। ਤੇ ਉਹ ਆਪਾਂ ਪਹਿਲਾਂ ਚੈਨਲ ਤੇ ਅਪਲੋਡ ਕੀਤੀ ਹੋਈ ਹੈ ਵੀਡੀਓ। ਤੇ ਪੱਗ ਦੀ ਪੂਣੀ ਦੀ ਵੀਡੀਓ ਵੀ ਆਪਾਂ ਦੋ ਕੁ ਦਿਨ ਪਹਿਲਾਂ ਅਪਲੋਡ ਕੀਤੀ ਚੈਨਲ ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਮੈਂ ਦੋਨਾਂ ਦੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਦੇ ਦੂੰਗਾ, ਠੀਕ ਹੈ ਜੀ। ਤੇ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਆਪਣੇ ਆਪ ਕੱਲ੍ਹ ਛੇ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ ਆ ਜੀ, ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਇੱਦਾਂ ਸਾਨੂੰ ਹੋਰ ਸਪੋਰਟ ਕਰਦੇ ਰਹੋ, ਅਸੀਂ ਤੁਹਾਡੇ ਵਾਸਤੇ ਹੋਰ ਤੇ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ ਨਵੇਂ ਨਵੇਂ ਪੱਗ ਦੇ ਸਟਾਈਲ ਦੀਆਂ, ਠੀਕ ਹੈ ਜੀ। ਤੇ ਹੁਣ ਦੇਖੋ ਤੁਹਾਡੇ ਸਾਹਮਣੇ ਪਹਿਲਾ ਲੜ ਲੱਗ ਕੇ ਤਿਆਰ ਆਪਣਾ। ਤੇ ਆਪਾਂ ਦੋਨਾਂ ਪੇਚਾਂ ਵਿੱਚ ਥੋੜ੍ਹੀ ਥੋੜ੍ਹੀ ਸਪੇਸ ਕੀਤੀ ਆ ਤੇ ਦੋਨੋਂ ਬਰਾਬਰ ਕੀਤੇ ਆ ਮੋਟਾਈ ਵਿੱਚ। ਹੁਣ ਅਗਲਾ ਲੜ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਲੜਾਂ ਨੂੰ ਪਿੱਛੇ ਤੱਕ ਸਾਫ਼ ਕਰ ਲੈਣਾ ਆਪਣੇ ਹੱਥ ਦੀ ਮਦਦ ਨਾਲ। ਹੁਣ ਦੂਜਾ ਲੜ ਆਪਾਂ ਪਹਿਲੇ ਲੜ ਤੋਂ ਜਿਹੜਾ ਰੱਖਿਆ ਸੀ ਉਹ ਤੋਂ ਥੋੜ੍ਹਾ ਜਿਹਾ ਥੱਲੇ ਰੱਖਾਂਗੇ, ਚੰਗੀ ਤਰ੍ਹਾਂ ਪਿੰਚ ਕਰਕੇ ਉੱਪਰੋਂ ਸਾਫ਼ ਕਰਦੇ ਹੋਏ, ਤੇ ਬਾਕੀ ਲੜ ਆਪਾਂ ਥੱਲੇ ਖੋਲ੍ਹ ਲਵਾਂਗੇ ਪੂਣੀ ਦਾ। ਤੇ ਹੁਣ ਫਿਰ ਦੁਬਾਰਾ ਆਪਾਂ ਉਹੀ ਸੇਮ ਚੀਜ਼ ਕਰਨੀ ਆ, ਜਿਹੜਾ ਉੱਪਰਲਾ ਪੱਲਾ ਵਾ ਉਹਦੇ ਦੋ ਪੇਜ ਬਣਾਉਣੇ ਆ। ਜਿਵੇਂ ਕਿ ਤੁਹਾਨੂੰ ਮੈਂ ਵੀਡੀਓ ਵਿੱਚ ਬੰਨ੍ਹ ਕੇ ਦਿਖਾਉਣਾ ਪਿਆ ਆਪਣੇ, ਸੇਮ ਤੁਸੀਂ ਵੀ ਇੱਦਾਂ ਹੀ ਕਰਨਾ ਵਾ ਟਰਾਈ, ਤਾਂ ਹੀ ਤੁਸੀਂ ਸੇਮ ਮੇਰੇ ਵਰਗੀ ਦਸਤਾਰ ਸਜਾ ਸਕਦੇ ਹੋ। ਹੁਣ ਉੱਪਰਲੇ ਪੱਲੇ ਦੇ ਦੋ ਪੇਜ ਬਣਾਵਾਂਗੇ ਤੇ ਥੱਲੇ ਵਾਲੇ ਦਾ ਇੱਕ ਬਣਾਵਾਂਗੇ। ਲੜਾਂ ਵਿੱਚ ਤੁਸੀਂ ਜਦੋਂ ਬਣਾਉਣ ਲੱਗੇ ਇੱਧਰੋਂ ਦੀ ਥੋੜ੍ਹੀ ਸਪੇਸ ਆਪਾਂ ਰੱਖਣੀ ਵਿੱਚ ਕਿ ਜਦੋਂ ਆਪਾਂ ਸਿਲਾਈ ਮਾਰੀਏ, ਮੋਟਾਈ ਵਿੱਚ ਕਰੀਏ ਪੇਚ, ਤੇ ਉਦੋਂ ਇਕੱਠੇ ਨਾ ਹੋ ਜਾਣ ਲੜ। ਮੈਂ ਇਹੀ ਗੱਲ ਤੁਹਾਨੂੰ ਵਾਰ-ਵਾਰ ਦੱਸ ਰਿਹਾ, ਵਾਰ-ਵਾਰ।
ਕਿਉਂਕਿ
ਜਦੋਂ ਆਪਾਂ ਪਹਿਲਾਂ ਪੇਚ ਬਣਾਉਂਦੇ ਹੋਏ ਇੱਕੋ ਦਮ ਇਕੱਠੇ ਦੋਨੋਂ ਬਣਾ ਦਿੰਦੇ ਹਾਂ ਤੇ ਉਹ ਬਾਅਦ ਵਿੱਚ ਮੋਟੇ ਬਰਾਬਰ ਨਹੀਂ ਹੁੰਦੇ। ਇਸ ਕਰਕੇ ਤੁਸੀਂ ਪਹਿਲਾਂ ਹੀ ਵਿੱਚ ਸਪੇਸ ਦੇਣੀ ਆ ਕਿ ਜਿਸ ਹਿਸਾਬ ਨਾਲ ਆਪਾਂ ਮੋਟੇ ਕਰਨੇ ਆ ਪੇਚ, ਉਸ ਹਿਸਾਬ ਨਾਲ ਵਿੱਚ ਸਪੇਸ ਦੇ ਦੇਣੀ ਆ ਆਪਾਂ ਪਹਿਲਾਂ ਹੀ। ਹੁਣ ਦੇਖੋ ਤੁਹਾਡੇ ਸਾਹਮਣੇ ਮੈਂ ਕਿੰਨੀ ਸਪੇਸ ਵਿੱਚ ਦਿੱਤੀ ਆ ਤੇ ਦੂਜਾ ਲੜਾ ਮੈਂ ਥੱਲੋਂ ਦੀ ਬਣਾਇਆ ਵਾ, ਜਿੱਥੇ ਲੜ ਮੇਰਾ ਖਤਮ ਹੁੰਦਾ ਪਿਆ ਵਾ। ਹਾਂ, ਪਹਿਲਾ ਪੇਚ ਬਣ ਗਿਆ ਤੇ ਦੂਜਾ ਪੇਚ ਵੀ ਆਪਾਂ ਨਾਲ ਹੀ ਇੱਦਾਂ ਬਣਾ ਲਾਂਗੇ ਥੱਲੋਂ ਚੱਕ ਕੇ। ਫਿਰ ਤੀਜਾ ਪੇਚ ਥੱਲੇ ਵਾਲੇ ਪੱਲੇ ਦਾ ਬਣਾ ਲਾਂਗੇ। ਫਿਰ ਤਿੰਨਾਂ ਨੂੰ ਇਕੱਠੇ ਫੜ ਕੇ ਆਪਾਂ ਜਿੱਥੇ ਆਪਣੇ ਪਹਿਲੇ ਲੜ ਖਤਮ ਹੁੰਦੇ ਪਏ ਆ ਪੇਚ, ਉਹ ਉਹਨਾਂ ਦੇ ਉੱਪਰ ਰੱਖ ਦਾਂਗੇ, ਟਿਕਾ ਦਾਂਗੇ ਨੋਕ ਬਣਾ ਕੇ। ਇਕੁਅਲ ਜਿਹੜੇ ਸੀਕੁਐਂਸ ਦੇ ਵਿੱਚ ਆਪਣੇ ਪੇਚ ਉੱਪਰੋਂ ਦੀ ਆਉਣ ਨੀਚੇ ਨੂੰ, ਤੇ ਨੀਚੇ ਆ ਕੇ ਆਪਾਂ ਇਹਨਾਂ ਨੂੰ ਮੋਟਾਈ ਵਿੱਚ ਕਰਾਂਗੇ। ਤੇ ਹੁਣ ਦੇਖੋ ਤੁਹਾਡੇ ਸਾਹਮਣੇ ਮੇਰੀ ਪੂਰਾ ਹੱਥ ਵਿੱਚ ਜਾਂਦਾ ਪਿਆ ਵਾ ਪੇਚ ਤੇ, ਕਿ ਆਪਣੀ ਇੰਨੀ ਸਪੇਸ ਆਪਾਂ ਵਿੱਚ ਰੱਖਣੀ ਹੈ, ਕਹਿਣ ਦਾ ਮਤਲਬ। ਤੇ ਤੁਸੀਂ ਵੀ ਜਦੋਂ ਦਸਤਾਰ ਸਜਾਓਗੇ ਆਪਣੀ ਤੇ ਤੁਸੀਂ ਵੀ ਸੇਮ ਇੱਦਾਂ ਟਰਾਈ ਕਰਨਾ ਵਾ, ਤੇ ਤਾਂ ਹੀ ਤੁਹਾਡੇ ਵੀ ਪੇਚ ਜਿਹੜੇ ਮੋਟਾਈ ਵਿੱਚ ਆ ਜਾਊਗੇ। ਨਹੀਂ ਤਾਂ ਮੇਰੇ ਕਈ ਵੀਰ ਕਹਿੰਦੇ ਹੁੰਦੇ ਕਿ ਤੁਸੀਂ ਆਪਣੇ ਪੇਚ ਇੰਨੀ ਮੋਟਾਈ ਵਿੱਚ ਕਿੱਦਾਂ ਲੈ ਆਉਂਦੇ ਹੋ, ਤੇ ਸਾਰਿਆਂ ਦੀ ਮੋਟਾਈ ਵੀ ਸੇਮ ਹੁੰਦੀ ਆ, ਤੇ ਉਹਦਾ ਕਾਰਨ ਆਹੀ ਆ ਮੇਨ। ਤੁਸੀਂ ਸਾਰੇ ਜਾਣੇ ਧਿਆਨ ਨਾਲ ਦੇਖਿਓ ਵੀਡੀਓ, ਤੇ ਜਿਨ੍ਹਾਂ ਵੀਰਾਂ ਨੂੰ ਨਹੀਂ ਦਸਤਾਰ ਸਜਾਉਣੀ ਆਉਂਦੀ ਇੱਦਾਂ ਦੀ, ਆਪਣੇ ਉਹਨਾਂ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਠੀਕ ਆ ਜੀ। ਤੇ ਲਾਈਕ ਲਾਈਕ ਕਮੈਂਟ ਵੀ ਕਰ ਦਿਆ ਕਰੋ। ਹੁਣ ਦੇਖੋ ਤੁਹਾਡੇ ਸਾਹਮਣੇ ਮੈਂ ਥੋੜ੍ਹਾ ਜਿਹਾ ਪੱਲਾ ਅੰਦਰ ਨੂੰ ਫੋਲਡ ਕਰਕੇ ਫਿਰ ਵਿੱਚ ਸਿਲਾਈ ਮਾਰਦਾ ਪਿਆ ਵਾਂ, ਤੇ ਉਹਦੇ ਨਾਲ ਆਪਣਾ ਪੇਚ ਜਿਹੜਾ ਵਾ ਉਹ ਸਾਰੇ ਬਰਾਬਰ ਹੋ ਜਾਂਦੇ ਆ, ਇੱਕੋ ਮੋਟਾਈ ਵਿੱਚ ਆ ਜਾਂਦੇ ਆ। ਹੁਣ ਪਹਿਲਾ ਸਪੇਸ ਦੇਣ ਦਾ ਮਤਲਬ ਵਿੱਚ ਇਹੀ ਸੀਗਾ ਕਿ ਜਦੋਂ ਆਪਾਂ ਵਿੱਚ ਸਿਲਾਈ ਮਾਰਦੇ ਹਾਂ ਤੇ ਉਹਦੇ ਨਾਲ ਕੱਪੜਾ ਫਟਦਾ ਨਹੀਂ ਹੈਗਾ, ਤੇ ਸਪੇਸ ਮੇਨਟੇਨ ਕਰਨ ਨਾਲ ਆਪਣੇ ਲੜ ਮੋਟਾਈ ਵਿੱਚ ਵੀ ਆ ਜਾਂਦੇ ਆ, ਬਰਾਬਰ ਹੋ ਜਾਂਦੇ ਆ ਸਾਰੇ। ਹੁਣ ਜਿਹੜਾ ਲੜ ਮੈਂ ਉੱਪਰ ਨੂੰ ਕਰ ਲਿਆ, ਉਹਨੂੰ ਪਿੰਚ ਕਰਕੇ ਨੀਚੇ ਨੂੰ ਲਿਆਵਾਂਗੇ ਖਿੱਚ ਕੇ। ਤੇ ਇੱਦਾਂ ਕਰਦੇ ਦੇਖੋ ਤੁਹਾਡੇ ਸਾਹਮਣੇ ਹੁਣ ਆਪਾਂ ਦੂਜਾ ਲੜ ਵੀ ਲੱਗ ਕੇ ਤਿਆਰ ਆ। ਤੇ ਬਾਅਦ ਵਿੱਚ ਆਪਾਂ ਇਹਨਾਂ ਵਿੱਚ ਫਿੰਗਰ ਆਪਣੀ ਮਾਰਾਂਗੇ ਉਂਗਲਾਂ ਦੀ ਮਦਦ ਨਾਲ, ਪਿੱਛੇ ਤੱਕ ਆਪਾਂ ਲਾਸਟ ਤੱਕ ਪੇਚ ਸਾਫ਼ ਕਰਾਂਗੇ ਕਿ ਆਪਾਂ ਨੂੰ ਬਾਅਦ ਵਿੱਚ ਦਿੱਕਤ ਨਾ ਕਰਨ। ਪੂਰੀ ਪ੍ਰੋਪਰ ਆਪਣੀ ਪਿੱਛੇ ਤੱਕ ਨੈਕ ਤੱਕ ਆਪਣੇ ਪੇਚ ਸਾਫ਼ ਹੋ ਜਾਂਦੇ ਆ ਜਦੋਂ ਆਪਾਂ ਇੱਧਰੋਂ ਦੀ ਆਪਣੀ ਉਂਗਲ ਮਾਰ ਕੇ ਸਾਫ਼ ਕਰਦੇ ਹਾਂ ਪੇਚਾਂ ਵਿੱਚ। ਤੁਸੀਂ ਦੇਖ ਸਕਦੇ ਹੋ ਪਿੱਛੋਂ ਦੀ। ਬਾਕੀ ਆਪਾਂ ਜਦੋਂ ਲਾਸਟ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਆਪਣੀ ਦਸਤਾਰ ਪੂਰੀ ਕੰਪਲੀਟ ਹੋ ਕੇ ਨੈਕ ਤੱਕ ਤਾਂ ਆਪਣੇ ਪੇਚ ਸਾਫ਼ ਜਾਂਦੇ ਆ। ਹੁਣ ਫਿਰ ਦੁਬਾਰਾ ਆਪਾਂ ਤੀਜਾ ਲੜ ਆ ਕੇ ਲਾ ਕੇ ਉੱਪਰੋਂ ਦੀ, ਤੇ ਇਹਦੇ ਵੀ ਉੱਪਰਲੇ ਪੱਲੇ ਤੇ ਦੋ ਪੇਚ ਬਣਾਵਾਂਗੇ ਤੇ ਨੀਚੇ ਵਾਲੇ ਪੱਲੇ ਦਾ ਇੱਕ ਪੇਚ ਬਣਾਵਾਂਗੇ।
ਹੋਰ ਵੀ ਕਿਸੇ ਵੀਰ ਨੇ ਜਿਹੜੀ ਮਰਜ਼ੀ ਦਸਤਾਰ ਸਿੱਖਣੀ ਹੋਵੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਜਾਂ ਮੇਰੇ ਨੰਬਰ 'ਤੇ ਮੈਸੇਜ ਕਰ ਸਕਦੇ ਹੋ। ਉਹ ਦਸਤਾਰ ਦੀ ਵੀਡੀਓ ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਵਾਂਗੇ, ਠੀਕ ਹੈ ਜੀ। ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ YouTube 'ਤੇ, ਅਤੇ ਮੈਂ ਪੱਕਾ ਤੁਹਾਡਾ ਕਮੈਂਟ ਦੇਖਾਂਗਾ ਜ਼ਰੂਰ, ਅਤੇ ਆਪਾਂ ਉਹ ਦਸਤਾਰ ਦੀ ਵੀਡੀਓ ਲੈ ਕੇ ਆਵਾਂਗੇ, ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਹੁਣ ਦੇਖੋ, ਆਪਾਂ ਉੱਪਰਲੇ ਪੱਲੇ ਦੇ ਦੋ ਪੇਚ ਬਣਾ ਲਏ ਅਤੇ ਨੀਚੇ ਵਾਲੇ ਪੱਲੇ ਦਾ ਇੱਕ ਪੇਚ ਬਣਾਵਾਂਗੇ। ਫਿਰ ਦੁਬਾਰਾ ਆਪਾਂ ਉਨੀ ਹੀ ਸਪੇਸ ਦਿੱਤੀ ਹੈ ਜਿੰਨੀ ਆਪਾਂ ਪਹਿਲੇ ਲੜਾਂ ਵਿੱਚ ਦਿੱਤੀ ਸੀ, ਕਿ ਮੋਟਾਈ ਕਰਨ ਵੇਲੇ ਆਪਾਂ ਨੂੰ ਦਿੱਕਤ ਨਾ ਆਵੇ। ਹੁਣ ਦੇਖੋ, ਆਹ ਤਿੰਨੋਂ ਪੇਚ ਬਣ ਗਏ ਅਤੇ ਆਪਾਂ ਜਿਹੜੇ ਪਹਿਲਾ ਪੇਚ ਬਣਾਏ ਲਾਏ ਸੀਗੇ ਲੜ, ਉਹਦੇ ਉੱਤੇ ਹੀ ਆਪਾਂ ਸੀਕੁਐਂਸ ਵਿੱਚ ਲਾ ਤਾ ਲੜ ਇਹ ਵੀ। ਅਤੇ ਲੜਾਂ ਨੂੰ ਚੰਗੀ ਤਰ੍ਹਾਂ ਪਿੰਚ ਕਰਕੇ ਆਪਾਂ ਲਗਾਤਾ ਇੱਦਾਂ ਨੋਕ ਬਣਾ ਕੇ। ਤੁਸੀਂ ਪਹਿਲਾਂ ਹੀ ਲੜ ਜਦੋਂ ਆਪਣੇ ਬਣਾਉਣੇ ਆ ਨਾ, ਪੂਰੀ ਬਾਂਹ ਖੋਲ੍ਹ ਕੇ ਅਤੇ ਲੜ ਬਾਹਰ ਨੂੰ ਜਿੱਦਾਂ ਪੂਰੀ ਬਾਂਹ ਵਿੱਚ ਫੜ ਕੇ, ਜਿੰਨੇ ਆਪਣੀ ਬਾਂਹ ਖੁੱਲ੍ਹਦੀ ਆ, ਤੁਸੀਂ ਉਨੇ ਹੀ ਲੜ ਉੱਥੇ ਤੱਕ ਸਾਫ਼ ਕਰਨੇ ਆ ਜਿੰਨੇ ਵੀ ਤੁਸੀਂ ਬਣਾਉਂਦੇ ਆ ਵਿੱਚ, ਅਤੇ ਤੁਹਾਡੇ ਆਟੋਮੈਟਿਕਲੀ ਨੈਕ ਤੱਕ ਜਿਹੜੇ ਲੜ ਹੈਗੇ ਆ ਸਾਫ਼ ਜਾਊਗੇ। ਮਤਲਬ ਕਿ ਕਹਿਣ ਦਾ, ਜਦੋਂ ਤੁਸੀਂ ਆਪਣੇ ਪੇਚ ਬਣਾਉਂਦੇ ਹੋ, ਤੁਸੀਂ ਥੋੜ੍ਹਾ ਜਿਹਾ ਹੱਥ ਖੋਲ੍ਹ ਕੇ ਬਣਾਉਂਦੇ ਹੋ, ਆਪਾਂ ਪੂਰੀ ਆਪਣੀ ਆਰਮ ਖੋਲ੍ਹ ਕੇ ਅਤੇ ਜਿੰਨਾ ਲੜ ਆਪਣਾ ਪੂਰਾ ਆਰਮ ਤੱਕ ਜਾਂਦਾ ਵਾ, ਉਨਾ ਆਰਮ ਤੱਕ ਆਪਣੇ ਪੂਰੇ ਲੜ ਸਾਫ਼ ਕਰਨੇ ਆ ਬਣਾ ਕੇ, ਅਤੇ ਤੁਹਾਡੇ ਆਟੋਮੈਟਿਕਲੀ ਪਿੱਛੇ ਤੱਕ ਸਾਫ਼ ਜਾਊਗੇ। ਅਤੇ ਜਦੋਂ ਆਪਾਂ ਸਿਲਾਈ ਮਾਰਾਂਗੇ, ਉਹ ਸਾਰੇ ਪਾਸੋਂ ਮੋਟਾ ਹੋ ਜਾਣਾ ਵਾ ਲੜ ਤੁਹਾਡਾ, ਅਤੇ ਪੇਚ ਫਿਰ ਸਾਰੇ ਇਕੁਅਲ ਜਿਹੇ ਲੱਗਦੇ ਆ। ਹੁਣ ਦੇਖੋ, ਜਿੱਦਾਂ ਮੈਂ ਥੋੜ੍ਹਾ ਜਿਹਾ ਫੋਲਡ ਕਰਕੇ ਸਿਲਾਈ ਮਾਰਦਾ ਪਿਆ ਵਾਂ, ਸੇਮ ਤੁਸੀਂ ਵੀ ਇੱਦਾਂ ਤੇ ਤੁਹਾਡੇ ਵੀ ਸਾਰੇ ਪੇਚ ਇਕੁਅਲ ਮੋਟਾਈ ਵਿੱਚ ਆਊਗੇ, ਠੀਕ ਹੈ ਜੀ।
ਇੱਦਾਂ ਕਰਨਾ।
ਹੁਣ ਦੇਖੋ, ਆਪਣਾ ਤੀਜੇ ਲੜ ਲੱਗ ਕੇ ਵੀ ਤਿਆਰ ਆ। ਅਤੇ ਆਪਾਂ ਹਮੇਸ਼ਾ ਜਦੋਂ ਲੜ ਲਾਉਂਦੇ ਆ ਨਾ, ਤੇ ਆਪਣੇ ਜਿਹੜੀ ਨੋਕ ਆ ਨਾਲ ਦੇ ਨਾਲ ਸੈੱਟ ਕਰਨੀ ਚਾਹੀਦੀ ਆ, ਅਤੇ ਜਿਹਦੇ ਨਾਲ ਆਪਣੀ ਪੱਗ ਜ਼ਿਆਦਾ ਉੱਪਰ ਨੂੰ ਨਾ ਜਾਵੇ, ਮਤਲਬ ਠੀਕ ਠੀਕ ਰਵੇ। ਸਾਰੇ ਪੇਚ ਆਪਣੇ ਇੱਕੋ ਜਗ੍ਹਾ ਤੋਂ ਸ਼ੁਰੂ ਹੁੰਦੇ ਹੋਏ ਪਿੱਛੇ ਤੱਕ ਮੋਟੇ ਹੁੰਦੇ ਹੋਏ ਫਿਰ ਇੱਕ ਜਗ੍ਹਾ ਇਕੱਠੇ ਹੋ ਜਾਣ। ਅਤੇ ਤੁਸੀਂ ਇਹ ਗੱਲਾਂ ਦਾ, ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਨਾਲ ਨਾਲ ਧਿਆਨ ਰੱਖਣਾ ਵਾ, ਅਤੇ ਤੁਸੀਂ ਸੇਮ ਜਿੱਦਾਂ ਦੀ ਮੇਰੀ ਦਸਤਾਰ ਸਜਾਈ ਹੋਈ ਆ, ਡਿਕਟੋ ਤੁਸੀਂ ਇੱਦਾਂ ਦੀ ਸਜਾ ਸਕਦੇ ਹੋ। ਬਸ ਤੁਹਾਨੂੰ ਥੋੜ੍ਹੀ ਜਿਹੀ ਪ੍ਰੈਕਟਿਸ ਕਰਨ ਦੀ ਲੋੜ ਹੁੰਦੀ ਆ, ਕੰਮ ਕੋਈ ਵੀ ਔਖਾ ਨਹੀਂ ਹੁੰਦਾ। ਤੁਸੀਂ ਪ੍ਰੈਕਟਿਸ ਕਰੋਗੇ ਅਤੇ ਤੁਸੀਂ ਵੀ ਸੇਮ ਆਹੀ ਚੀਜ਼ ਸਜਾ ਸਕਦੇ ਹੋ। ਹੁਣ ਆਪਾਂ ਚੌਥਾ ਲੜ ਰੱਖ ਲਿਆ ਤੁਹਾਡੇ ਸਾਹਮਣੇ ਹੀ, ਅਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰਦੇ ਹੋਏ ਪਿੱਛੋਂ ਪਿੰਚ ਕਰਕੇ ਲੈ ਕੇ ਆਉਣਾ ਵਾ। ਅਤੇ ਆ ਕੇ ਫਿਰ ਆਪਾਂ ਸੇਮ ਪਹਿਲਾਂ ਵਾਲਾ ਸਟੈਪ ਕਰਨਾ ਵਾ, ਉੱਪਰਲੇ ਪੱਲੇ ਦੇ ਦੋ ਪੇਚ, ਨੀਚੇ ਵਾਲੇ ਪੱਲੇ ਦਾ ਇੱਕ ਪੇਚ। ਇਹ ਗੱਲਾਂ ਮੈਂ ਤੁਹਾਨੂੰ ਬਾਰ-ਬਾਰ ਤਾਂ ਯਾਦ ਕਰਾ ਰਿਹਾ ਕਿ ਤੁਹਾਡੇ ਮਾਈਂਡ ਵਿੱਚ ਰਵੇ ਕਿ ਵੀਰੇ ਨੇ ਕਿੱਦਾਂ ਦਸਤਾਰ ਬੰਨ੍ਹੀ ਸੀਗੀ ਅਤੇ ਕਿੱਦਾਂ ਪੇਚ ਬਣਾਏ ਸੀਗੇ।
ਹੁਣ ਆਪਾਂ ਪਹਿਲਾ ਲੜ ਦੇ ਪਹਿਲੇ ਪੱਲੇ ਇੱਕ ਪੇਚ ਬਣਾ ਲਿਆ ਤੇ ਹੁਣ ਦੂਜਾ ਪੇਚ ਬਣਨ ਜਾ ਰਿਹਾ ਪਹਿਲੇ ਪੱਲੇ ਦਾ। ਤੁਸੀਂ ਦੂਜੇ ਪੱਲੇ ਦਾ, ਪਹਿਲੇ ਪੱਲੇ ਦੂਜਾ ਪੇਚ ਉੱਥੇ ਬਣਾਉਣਾ ਵਾ ਜਿੱਥੇ ਆਪਣੇ ਪੱਲੇ ਦੀ ਐਂਡਿੰਗ ਹੁੰਦੀ ਹੈ ਲਾਸਟ ਤੇ, ਤੇ ਉਹਦੇ ਨਾਲ ਤੁਹਾਡੀ ਸਪੇਸ ਮੇਨਟੇਨ ਹੋ ਜਾਊਗੀ। ਇਹ ਗੱਲ ਤੁਸੀਂ ਯਾਦ ਰੱਖਿਓ। ਹੁਣ ਫਿਰ ਆਪਾਂ ਉੱਦਾਂ ਸੇਮ ਕਰਨਾ ਵਾ ਜਿੱਦਾਂ ਪਹਿਲਾਂ ਆਪਾਂ ਪਿੰਚ ਕਰਕੇ ਤੁਰੇ ਸੀ ਅੱਗੋਂ ਦੀ, ਸਾਰੇ ਲੜ ਬਰਾਬਰ ਰੱਖ ਕੇ। ਤੇ ਹੁਣ ਉਹਨਾਂ ਨੇ ਸਪੇਸ ਮੇਨਟੇਨ ਕਰਕੇ ਆਪਾਂ ਪੱਲਾ ਲਾ ਲਿਆ ਆਪਣਾ ਇਹ ਵਾਲਾ ਵੀ ਪੂਰਾ ਪਿੱਛੇ ਤੱਕ ਸਾਫ਼ ਕਰਕੇ ਲੜਾਂ ਨੂੰ। ਫਿਰ ਦੁਬਾਰਾ ਇਹਦੇ ਵਿੱਚ ਸਿਲਾਈ ਮਾਰਾਂਗੇ ਥੋੜ੍ਹਾ ਜਿਹਾ ਲੜ ਫੋਲਡ ਕਰਕੇ। ਆਹ ਦੇਖੋ, ਜਿੱਦਾਂ ਮੈਂ ਥੋੜ੍ਹੀ ਜਿਹੀ ਚੁੰਡੀ ਭਰ ਕੇ ਅੰਦਰ ਨੂੰ ਫੋਲਡ ਕਰਤਾ ਤੇ ਆਪਾਂ ਬਾਅਦ ਵਿੱਚ ਸਿਲਾਈ ਮਾਰਨੀ ਆ। ਸਿਲਾਈ ਹਮੇਸ਼ਾ ਤੁਸੀਂ ਪਿੱਛੇ ਨੂੰ ਜਦੋਂ ਲੈ ਕੇ ਜਾਣੀ ਆ ਉਦੋਂ ਉੱਪਰ ਨੂੰ ਚੱਕ ਕੇ ਮਾਰਨੀ, ਜਿੱਦਾਂ ਥੋੜ੍ਹੀ ਜਿਹੀ ਚੱਕ ਚੱਕ ਕੇ ਮਾਰਨੀ ਆ, ਤੇ ਉਹਦੇ ਨਾਲ ਆਪਣੀ ਪੇਚ ਜਿਹੜੀ ਆ ਮੋਟਾਈ ਵਿੱਚ ਆ ਜਾਣੇ ਆ। ਤੇ ਹੁਣ ਦੇਖੋ ਇਹ ਵੀ ਲੜ ਮੋਟਾ ਹੋ ਗਿਆ। ਚੰਗੀ ਤਰ੍ਹਾਂ ਆਪਾਂ ਇਹਨੂੰ ਥੱਲੇ ਤੋਂ ਖਿੱਚ ਲਿਆ, ਜਿਹੜਾ ਉੱਪਰ ਨੂੰ ਗਿਆ ਸੀਗਾ, ਬਰਾਬਰ ਕਰ ਲਿਆ। ਇਹ ਗੱਲਾਂ ਦਾ ਤੁਹਾਨੂੰ ਵਾਰ-ਵਾਰ ਤਾਂ ਯਾਦ ਰਹਿਣਾ ਵਾ ਕਿ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਹੀ ਤੁਸੀਂ ਸੇਮ ਇੱਦਾਂ ਦਸਤਾਰ ਸਜਾ ਸਕਦੇ ਹੋ। ਸਭ ਕੁਛ ਪ੍ਰੈਕਟਿਸ ਦੇ ਸਿਰ 'ਤੇ ਹੀ ਆ, ਤੁਸੀਂ ਬਸ ਪ੍ਰੈਕਟਿਸ ਕਰੋਗੇ ਤੁਸੀਂ ਵੀ ਸੇਮ ਆਹ ਦਸਤਾਰ ਸਜਾ ਸਕਦੇ ਹੋ ਆਪਣੇ ਸਿਰ 'ਤੇ। ਹੁਣ ਸਾਰੇ ਲੜ ਇਹ ਵੀ ਮੋਟਾਈ ਵਿੱਚ ਆ ਗਏ ਆਪਣੇ, ਤੇ ਨਾਲ ਆਪਾਂ ਥੋੜ੍ਹਾ ਇਹਨੂੰ ਥ੍ਰੀ ਡੀ ਕਰਕੇ ਚੈੱਕ ਕਰ ਲੈਂਦੇ ਹੁੰਦੇ ਹਾਂ ਕਿ ਆਪਣਾ ਸਪੇਸ ਇਕੁਅਲ ਆ ਕਿ ਨਹੀਂ। ਹੁਣ ਇੱਧਰ ਆਪਾਂ ਆਹ ਸਾਰੇ ਲੜਾਂ ਨੂੰ ਫੜ ਕੇ ਇੱਕ ਪਿੰਨ ਲਗਾਵਾਂਗੇ ਕਿ ਜਿਹਦੇ ਨਾਲ ਆਪਣੇ ਲੜ ਇੱਥੇ ਟਿਕੇ ਰਹਿਣ। ਚੰਗੀ ਤਰ੍ਹਾਂ ਸਾਰੇ ਲੜਾਂ ਨੂੰ ਫੜ ਕੇ ਤੇ ਇਹਨੂੰ ਆਪਾਂ ਇੱਥੇ ਪਿੰਨ ਕਰਤਾ ਕਿ ਆਪਣੇ ਲੜ ਇੱਥੋਂ ਦੀ ਖੁੱਲ੍ਹਣ ਨਾ। ਹੁਣ ਜਿਹੜੀ ਆਪਾਂ ਪੂਣੀ ਕਰਨ ਲੱਗੇ ਗੱਠ ਬੰਨ੍ਹਦੇ ਹਾਂ, ਉਹ ਆਪਾਂ ਆ ਕੇ ਸੈਕਿੰਡ ਲਾਸਟ ਪੱਲੇ ਵਿੱਚ ਖੋਲ੍ਹਣੀ ਆ, ਤੇ ਜਿਹਦੇ ਨਾਲ ਆਪਣੀ ਪੂਣੀ ਨਹੀਂ ਖੁੱਲ੍ਹਦੀ, ਤਾਂ ਕਰਕੇ ਆਪਾਂ ਉਹ ਗੱਠ ਲਗਾਉਂਦੇ ਹਾਂ ਤੇ ਇਹ ਵਾਲੇ ਪੱਲੇ ਦੇ ਆ ਕੇ ਕੋਲ ਆਪਾਂ ਖੋਲ੍ਹਣੀ ਹੁੰਦੀ ਆ। ਇਹ ਚੀਜ਼ ਤੁਸੀਂ ਜਿਹੜੀ ਗੱਠ ਵਾਲੀ ਆ, ਤੁਸੀਂ ਪੱਗ ਦੀ ਪੂਣੀ ਕਰਨ ਵਾਲੀ ਵੀਡੀਓ ਵਿੱਚ ਜਾ ਕੇ ਜ਼ਰੂਰ ਦੇਖਿਓ, ਤੇ ਇਹਦਾ ਮੈਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਵਾ। ਹੁਣ ਆਪਣਾ ਆ ਗਿਆ ਜੀ ਪੰਜਵਾਂ ਪੱਲਾ। ਚੰਗੀ ਤਰ੍ਹਾਂ ਉੱਦੀ ਆਪਾਂ ਸਪੇਸ ਮੇਨਟੇਨ ਕਰਕੇ ਉੱਪਰੋਂ ਦੀ ਰੱਖਤਾ ਸੈੱਟ ਕਰਕੇ, ਪਿੱਛੋਂ ਦੀ ਪਿੰਚ ਕਰਕੇ। ਹੁਣ ਆਪਾਂ ਇਹ ਪੱਲੇ 'ਤੇ ਫਿਰ ਦੁਬਾਰਾ ਉਹੀ ਸੇਮ ਚੀਜ਼ ਕਰਨੀ ਆ, ਉੱਪਰਲੇ ਪੱਲੇ 'ਤੇ ਦੋ ਪੇਚ, ਨੀਚੇ ਵਾਲੇ ਪੱਲੇ ਦਾ ਇੱਕ ਪੇਚ। ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਲਿਆਂਦਾ। ਤੇ ਹੁਣ ਜਿਹੜਾ ਉੱਪਰ ਪੱਲਾ ਕਿਸੇ ਵੇਲੇ ਆਪਾਂ ਖੋਲ੍ਹਦੇ ਹਾਂ ਨਾ, ਉਹਦਾ ਪਹਿਲਾਂ ਹੀ ਉੱਪਰ ਪੇਚ ਬਣਿਆ ਹੁੰਦਾ ਵਾ, ਤੁਸੀਂ ਉਹੀ ਪੇਚ ਵੀ ਕਨਵਰਟ ਕਰ ਸਕਦੇ ਹੋ।
ਹੁਣ ਦੇਖੋ, ਉੱਪਰ ਵਾਲਾ ਜਿਹੜਾ ਬਣਿਆ ਹੋਇਆ ਸੀ ਪੇਚ, ਮੈਂ ਉਹਨੂੰ ਹੀ ਕਨਵਰਟ ਕਰਤਾ ਇੱਕ ਪੇਜ ਵਿੱਚ। ਹੁਣ ਥੱਲੇ ਵਾਲਾ ਜਿੱਥੇ ਆਪਣੇ ਪੱਲੇ ਦੀ ਐਂਡਿੰਗ ਹੁੰਦੀ ਆ, ਉੱਥੇ ਆਪਾਂ ਦੂਜਾ ਪੇਚ ਬਣਾ ਲਿਆ। ਚੰਗੀ ਤਰ੍ਹਾਂ ਤੁਸੀਂ ਸੈੱਟ ਕਰਨਾ ਵਾ ਤੇ ਜਦੋਂ ਤੁਸੀਂ ਦਸਤਾਰ ਸਜਾਉਂਦੇ ਹੁੰਦੇ ਆ, ਹੌਲੀ ਹੌਲੀ ਤਸੱਲੀ ਨਾਲ ਸਜਾਇਆ ਕਰੋ, ਕਾਹਲੀ ਨਾ ਕਰਿਆ ਕਰੋ। ਜਦੋਂ ਆਪਾਂ ਕਾਹਲੀ ਕਰਦੇ ਹਾਂ ਤੇ ਉਸ ਨਾਲ ਆਪਣੀ ਪੱਗ ਦੇ ਵਿੱਚ ਥੋੜ੍ਹੇ ਜਿਹੇ ਕਮੀ ਪੇਸ਼ੀ ਰਹਿ ਜਾਂਦੀ ਆ, ਤੇ ਜਦੋਂ ਆਪਾਂ ਹੌਲੀ ਹੌਲੀ ਦਸਤਾਰ ਸਜਾਈਏ ਤੇ ਆਪਣੀ ਦਸਤਾਰ ਵਧੀਆ ਵੀ ਸਜਾ ਹੁੰਦੀ ਆ। ਜਲਦੀ ਜਲਦੀ ਵਿੱਚ ਇੰਨੀ ਵਧੀਆ ਦਸਤਾਰ ਨਹੀਂ ਸਜਾ ਹੁੰਦੀ। ਹੁਣ ਦੇਖੋ, ਆਪਾਂ ਇਹਨਾਂ ਨੂੰ ਵੀ ਤਿੰਨ ਪੇਜ ਬਣਾ ਕੇ ਇੱਥੇ ਪਿੰਚ ਕਰਕੇ ਲਗਾ ਦਿੱਤਾ ਵਾ, ਅੰਦਰ ਉਹਦੀ ਨੋਕ ਬਣਾ ਕੇ, ਜਿੱਦਾਂ ਸਾਰੇ ਪੇਚ ਆਉਂਦੇ ਪਏ ਸੀ ਨੀਚੋਂ ਦੀ, ਉੱਦਾਂ ਹੀ ਸਪੇਸ ਮੇਨਟੇਨ ਕਰਕੇ
ਇੱਥੇ ਆਪਾਂ ਆਹ ਲੜ ਲਗਾ ਦਿੱਤਾ। ਚੰਗੀ ਤਰ੍ਹਾਂ ਆਪਾਂ ਪਿੱਛੇ ਤੱਕ ਸਾਫ਼ ਕਰਾਂਗੇ ਪ੍ਰੋਪਰ। ਇਹ ਗੱਲਾਂ ਦਾ ਜਦੋਂ ਆਪਾਂ ਲੜ ਲਗਾਉਣ ਲੱਗੇ ਹੁੰਦੇ ਆ ਨਾ, ਤੇ ਉਦੋਂ ਚੇਤਾ ਆਉਂਦਾ ਵਾ, ਉਦੋਂ ਮਾਈਂਡ ਵਿੱਚ ਆਪਾਂ ਨੂੰ ਆਉਂਦਾ ਦੁਬਾਰਾ। ਇਸ ਕਰਕੇ ਚੰਗੀ ਤਰ੍ਹਾਂ ਮੈਂ ਸੈੱਟ ਕਰ ਲਿਆ ਪਹਿਲਾਂ ਤੇ ਹੁਣ ਆਪਾਂ ਲੜ ਲਗਾ ਦਿੱਤਾ। ਤੇ
ਇਹ ਲਗਾ ਕੇ ਜਿਹੜਾ ਆਪਾਂ ਮੂੰਹ 'ਚ ਪੱਲਾ ਫੜਿਆ, ਇਹਨੂੰ ਆਪਾਂ ਪਿੱਛੋਂ ਦੀ
ਲੁੱਪੀ ਵਾਂਗੂ ਲਗਾ ਦਾਂਗੇ ਪਹਿਲਾਂ ਹੀ ਚੰਗੀ ਤਰ੍ਹਾਂ। ਆਪਾਂ ਇੱਧਰੋਂ ਆਪਾਂ ਹੁਣ ਪੱਗ ਦੀ ਫਿਨਿਸ਼ਿੰਗ ਕਰ ਲਈਏ, ਚੰਗੀ ਤਰ੍ਹਾਂ ਸੈੱਟ ਕਰ ਲਈਏ। ਹੁਣ ਫਿਰ ਦੁਬਾਰਾ ਥੋੜ੍ਹਾ ਜਿਹਾ ਆਪਾਂ ਪਿੰਚ ਕੀਤਾ ਵਿੱਚ ਨੂੰ ਤੇ ਲੜ ਮੋਟਾ ਕਰ ਲਿਆ ਆਪਣਾ। ਤੇ ਇਸ ਤੋਂ ਬਾਅਦ ਦੂਜਾ ਲੜ ਵੀ ਆਪਾਂ ਇੱਦਾਂ ਹੀ ਕਰਾਂਗੇ ਮੋਟਾਈ ਵਿੱਚ। ਹੁਣ ਤੁਸੀਂ ਦੇਖਿਓ,
ਲੜ ਮੋਟਾ ਕਰਾਂਗਾ, ਆ ਦੇਖੋ,
ਮਾੜਾ ਜਿਹਾ ਉੱਪਰ ਨੂੰ ਸਿਲਾਈ ਨਾਲ ਚੱਕਿਆ ਤੇ ਉਹਨੂੰ ਅੰਦਰ ਨੂੰ ਪਿੰਚ ਕਰਤਾ। ਇੱਕ ਵਾਰੀ ਥੋੜ੍ਹੀ ਸਿਲਾਈ ਮਾਰੀ, ਫਿਰ ਦੁਬਾਰਾ ਉਹਨੂੰ ਅੰਦਰ ਨੂੰ ਪਿੰਚ ਕਰਕੇ ਤੇ ਉਹਨੂੰ ਸਿਲਾਈ ਮਾਰਤੀ, ਤੇ ਉਹ ਲੜ ਆਪਣਾ ਇੰਨਾ ਮੋਟਾਈ ਵਿੱਚ ਆਏਗਾ ਕਿ ਆਪਾਂ ਜਿੱਦਾਂ
ਸਿੰਗਲ ਲੜੀ ਦਸਤਾਰ ਸਜਾਉਂਦੇ ਆ, ਉਹਦੇ ਵਿੱਚ ਪੇਚ ਹੁੰਦਾ ਵਾ, ਉੱਦਾਂ ਇਹ ਵੀ ਮੋਟਾਈ ਵਿੱਚ ਆ ਜਾਂਦੇ ਆ। ਹੁਣ ਦੇਖੋ, ਇਹ ਵੀ ਆਪਣਾ ਜਿਹੜਾ ਤੀਜਾ ਲੜ ਆ, ਆਪਾਂ ਇੱਦਾਂ ਮੋਟਾ ਕਰ ਲਿਆ ਤੇ ਤਿੰਨੋਂ ਲੜ ਆਪਾਂ ਹੁਣ ਬਰਾਬਰ ਕਰ ਲੈਣੇ ਆ। ਤੁਸੀਂ ਨਾਲ ਨਾਲ ਇਹਨੂੰ ਨਾ ਥ੍ਰੀ ਡੀ ਕਰਕੇ ਚੈੱਕ ਕਰ ਸਕਦੇ ਹੋ ਕਿ ਆਪਣਾ ਪੇਚ ਬਰਾਬਰ ਆ, ਸਾਰੇ ਪੇਚਾਂ ਦੇ ਨਾਲ ਮੈਚ ਕਰਦਾ ਪਿਆ ਵਾ, ਸਪੇਸ ਉਹਦੀ ਤੇ ਮੋਟਾਈ ਉਹਦੀ ਮੈਚ ਕਰਦੀ ਪਈ ਆ। ਥੋੜ੍ਹੀ ਥੋੜ੍ਹੀ ਆਪਾਂ ਨਾਲ ਥ੍ਰੀ ਡੀ ਕਰਕੇ ਚੈੱਕ ਕਰ ਸਕਦੇ ਹਾਂ, ਬਾਕੀ ਤੁਹਾਡੀ ਮਰਜ਼ੀ ਆ ਜੇ ਤੁਸੀਂ ਨਹੀਂ ਚੈੱਕ ਕਰਨਾ। ਤੇ ਹੁਣ ਆਪਾਂ ਸ਼ੀਸ਼ੇ ਦੀ ਮਦਦ ਨਾਲ ਦੇਖਾਂਗੇ ਪਿੱਛੇ ਤੱਕ ਆਪਣੇ ਪੂਰੇ ਪੇਚ ਸਾਫ਼ ਨੇ। ਉੱਦਾਂ ਤਾਂ ਜਦੋਂ ਆਪਾਂ ਪੂਰਾ ਹੈਂਡ ਖੋਲ੍ਹ ਕੇ ਆਪਣਾ ਪੇਚ ਬਣਾਉਂਦੇ ਆ ਨਾ, ਤੇ ਪਿੱਛੇ ਤੱਕ ਲੜ ਸਾਫ਼ ਜਾਂਦੀ ਆ ਜ਼ਰੂਰ, ਪਰ ਫਿਰ ਵੀ ਆਪਾਂ ਥੋੜ੍ਹੇ ਬਹੁਤੇ ਜਿਹੜੇ ਵੱਟ ਰਹਿ ਜਾਂਦੇ ਆ, ਉਹਨਾਂ ਨੂੰ ਆਪਾਂ ਸ਼ੀਸ਼ੇ ਦੀ ਮਦਦ ਨਾਲ ਸੈੱਟ ਕਰ ਲੈਂਦੇ ਆ। ਹੁਣ ਆ ਗਿਆ ਜੀ ਲਾਸਟ ਲੜ, ਤੇ ਇਹਨੂੰ ਆਪਾਂ ਸਾਰਾ ਪੱਲਾ ਉੱਪਰ ਨੂੰ ਇਕੱਠਾ ਕਰ ਲਿਆ
ਤੇ ਨੀਚੇ ਵਾਲਾ ਦੂਜਾ ਪੱਲਾ ਵੀ ਆਪਾਂ ਉੱਪਰ ਨਾਲ ਚੱਕ ਕੇ ਅਟੈਚ ਕਰ ਲਿਆ ਕਿ ਆਪਣਾ ਉੱਪਰੋਂ ਦੀ ਪੇਚ ਜਿਹੜਾ ਮੋਟਾਈ ਵਿੱਚ ਆ ਜਾਵੇ, ਦਸਤਾਰ ਇੱਧਰੋਂ ਦੀ ਮੋਟਾਈ ਵਿੱਚ ਆ ਜਾਵੇ ਆਪਣੀ। ਤੇ ਚੰਗੀ ਤਰ੍ਹਾਂ ਇਸ ਪੱਲੇ ਨੂੰ ਆਪਾਂ ਸਾਫ਼ ਕਰਕੇ ਲਾਉਣਾ ਵਾ, ਤੇ ਕਿਉਂਕਿ ਇਹਨੂੰ ਹੀ ਆਪਾਂ ਲਾਸਟ ਵਿੱਚ ਫਿਨਿਸ਼ਿੰਗ ਦੇਣੀ ਆ ਹੁਣ, ਤੇ ਇਹਦੇ ਵਿੱਚ ਹੀ ਆਪਾਂ ਸਾਰੀ ਦਸਤਾਰ ਦੀ ਸਫਾਈ ਕਰਨੀ ਆ।
ਹੁਣ ਚੰਗੀ ਤਰ੍ਹਾਂ ਉੱਪਰੋਂ ਦੀ ਪਿੰਚ ਕਰਕੇ ਆਪਾਂ ਲੈ ਆਂਦਾ ਤੇ ਜਿਹੜਾ ਵਧਵਾਂ ਕੱਪੜਾ ਵਾ ਉੱਪਰ ਨੂੰ ਕਰਤਾ। ਹੁਣ ਆਪਾਂ ਇੱਧਰੋਂ ਦੀ ਇੱਕ ਥੋੜ੍ਹਾ ਜਿਹਾ ਪਿੰਚ ਕਰਾਂਗੇ ਪਹਿਲਾਂ ਤੇ ਬਾਕੀ ਵਾਲਾ ਕੱਪੜਾ ਥੱਲੇ ਨੂੰ ਖਿੱਚ ਲਾਂਗੇ ਤੇ ਇਹਨੂੰ ਆਪਾਂ ਦੁਬਾਰਾ ਅੰਦਰ ਨੂੰ ਫੋਲਡ ਕਰ ਦਾਂਗੇ ਅੰਗੂਠੇ ਦੀ ਮਦਦ ਨਾਲ, ਚੰਗੀ ਤਰ੍ਹਾਂ ਸਾਫ਼ ਕਰਕੇ। ਤੇ ਇੱਧਰੋਂ ਦੀ ਆਪਣਾ ਲੜ ਹੋ ਗਿਆ ਪਲੇਨ ਪੂਰਾ। ਹੁਣ ਤੁਸੀਂ ਚੈੱਕ ਕਰ ਸਕਦੇ ਹੋ ਸਾਹਮਣੇ ਤੁਹਾਡੇ ਮੈਂ ਜਿੱਦਾਂ ਦਿੱਤਾ ਵਾ। ਹੁਣ ਚੰਗੀ ਤਰ੍ਹਾਂ ਆਪਾਂ ਉੱਪਰੋਂ ਸ਼ੇਪ ਮੇਨਟੇਨ ਕਰਦੇ ਹੋਏ ਆਪਣੀ ਦਸਤਾਰ ਦੀ ਚੰਗੀ ਤਰ੍ਹਾਂ ਸਾਰੇ ਵੱਟ ਇਹ ਲੜ ਵਿੱਚ ਕੱਢ ਕੇ ਇਹ ਪੱਲਾ ਆਪਾਂ ਲਗਾ ਤਾ ਤੇ ਜਿਹੜਾ ਆਪਣਾ ਪਿੱਛੇ ਲੁੱਪੀ ਵਾਲਾ ਪੱਲਾ ਸੀਗਾ ਉਹਨੂੰ ਆਪਾਂ ਫਸਾ ਤਾ ਪਿੱਛੇ। ਤੇ ਇਹ ਲੜ ਨੂੰ ਆਪਾਂ ਕਰਨਾ ਵਾ ਥੋੜ੍ਹਾ ਜਿਹਾ ਮੋਟਾਈ ਵਿੱਚ, ਕਿਉਂਕਿ ਆਪਾਂ ਪਹਿਲਾਂ ਹੀ ਇਹ ਲੜ ਨੂੰ ਮੋਟਾ ਕਰਕੇ ਲਗਾਇਆ ਵਾ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸਿਲਾਈ ਮਾਰਾਂਗੇ ਤੇ ਇਹ ਪੱਲਾ ਆਪਣਾ ਮੋਟਾ ਹੋ ਗਿਆ ਪੇਚ। ਠੀਕ ਹੈ ਜੀ। ਹੁਣ ਦੇਖੋ ਜਿਹੜਾ ਆਪਾਂ ਲਾਸਟ ਵਾਲਾ ਪੱਲਾ ਲਾਇਆ ਵਾ ਇਹਨੂੰ ਪ੍ਰੋਪਰ ਸਾਫ਼ ਕਰਕੇ ਲਾਇਆ ਵਾ ਤੇ ਇਹਦੇ ਨਾਲ ਹੀ ਆਪਣੀ ਪੂਰੀ ਦਸਤਾਰ ਦੀ ਸ਼ੇਪ ਪਤਾ ਲੱਗਦੀ ਆ, ਫਿਨਿਸ਼ਿੰਗ ਸਾਰੀ ਆਪਣੀ ਇਹਦੇ ਨਾਲ ਹੀ ਆਉਂਦੀ ਆ। ਠੀਕ ਹੈ ਜੀ। ਹੁਣ ਆਪਾਂ ਉੱਪਰਲੇ ਪੱਲ ਜਿਹੜੇ ਹੈਗੇ ਆ ਪੇਚ ਆਪਾਂ ਉਹਦੀ ਸਫਾਈ ਕਰ ਲਈ ਥੋੜ੍ਹੀ ਸ਼ੀਸ਼ੇ ਦੀ ਮਦਦ ਨਾਲ। ਹੁਣ ਲਾਸਟ ਜਿਹੜਾ ਆਪਾਂ ਪੱਲਾ ਲਗਾਉਣਾ ਆਪਣਾ ਲਾਸਟ ਪੱਗ ਦਾ ਪਾਰਟ ਆਪਣਾ ਇਹ, ਤੇ ਇਹਨੂੰ ਆਪਾਂ ਜਿੱਦਾਂ ਇੱਕ ਪੱਲਾ ਤੁਹਾਡੇ ਸਾਹਮਣੇ ਨੀਚੇ ਨੂੰ ਫੋਲਡ ਆ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਉੱਪਰ ਨੂੰ ਨਾਲ ਅਟੈਚ ਕਰ ਲੈਣਾ ਵਾ।
ਨਾਲ ਹੀ ਜਿਹੜਾ ਨੀਚੇ ਵਾਲਾ ਪੱਲਾ ਇੱਕ ਹੋਰ ਆ, ਉਹਨੂੰ ਵੀ ਇਹਦੇ ਨਾਲ ਆਪਾਂ ਫੜ ਲੈਣਾ ਵਾ ਅਟੈਚ ਕਰਕੇ ਤੇ ਇਹਦੀ ਸਪੇਸ ਆਪਾਂ ਬਰਾਬਰ
ਕੇ ਮੇਨਟੇਨ ਕਰਕੇ ਪਿੱਛੋਂ ਦੀ ਸਾਫ਼
ਚੰਗੀ ਤਰ੍ਹਾਂ ਫਿਰ ਇਹ ਲੜ ਲਗਾਉਣਾ ਵਾ। ਜਿੰਨਾ ਆਪਣਾ ਅੱਖ ਦੇ ਕੋਲ ਆ ਕੇ ਲੜ ਜ਼ਿਆਦਾ ਵਧਮਾ ਹੁੰਦਾ ਵਾ, ਉਹਨੂੰ ਆਪਾਂ ਚੱਕ ਕੇ ਥੋੜ੍ਹਾ
ਕਰ ਸਕਦੇ ਹਾਂ ਤੇ ਉੱਪਰ ਵੀ ਆਪਾਂ ਫੋਲਡ ਕਰ ਦਾਂਗੇ ਜਿੰਨਾ ਵੀ ਆਪਣਾ ਵਧਮਾ ਕੱਪੜਾ ਉੱਪਰ ਨੂੰ ਆ, ਤੇ ਇਹਦੇ ਨਾਲ ਆਪਣਾ ਲੜ ਪੂਰਾ ਸਾਫ਼ ਹੋ ਜਾਂਦਾ ਵਾ। ਜਿੱਦਾਂ ਕਿ ਤੁਸੀਂ ਵੀਡੀਓ ਵਿੱਚ ਸੇਮ ਦੇਖਦੇ ਪਏ ਹੋ, ਮੈਂ ਵੀ ਆਪਣਾ ਲੜ ਪੂਰਾ ਇੱਦਾਂ ਸਾਫ਼ ਕੀਤਾ ਵਾ। ਤੇ ਹੁਣ ਜਿੱਥੇ ਆਪਾਂ ਆਪਣੀ ਨੋਕ ਬਣਾਈ ਸੀਗੀ ਉੱਧਰ ਆ ਕੇ ਆਪਾਂ ਕਲਗੀ ਲੜ ਲਗਾਵਾਂਗੇ, ਜਿੱਥੇ ਸਪੇਸ ਖਤਮ ਹੁੰਦੀ ਪਈ ਆ, ਜਿੱਥੋਂ ਆਪਾਂ ਲੜ ਲਗਾ ਕੇ ਲਾਸਟ ਤੇ ਆਏ ਸੀ।
ਨੋਕ ਦੀ
ਹੁਣ ਜਿੱਧਰ ਆਪਾਂ ਫਿੰਗਰ ਰੱਖੀ ਹੋਈ ਆ ਆਪਣੀ, ਉਸ ਥਾਂ ਤੇ
ਪਿੰਨ ਲਗਾਵਾਂਗੇ।
ਪਿੰਨ ਹਮੇਸ਼ਾ ਮੈਂ ਆਪਣੀ ਦਸਤਾਰ ਵਿੱਚ ਕਲਗੀ ਵਾਲਾ ਲੜ ਘੁਮਾ ਕੇ ਫਿਰ ਲਗਾਉਂਦਾ ਹੁੰਦਾ ਵਾਂ, ਕਿਉਂਕਿ ਪਹਿਲਾਂ ਪਿੰਨ ਲਗਾ ਲਈਏ ਨਾ ਤਾਂ ਇਹ ਆਪਣਾ ਜਿਹੜੀ ਪਿੰਨ ਆ ਫੋਲਡ ਹੋ ਜਾਂਦੀ ਆ, ਵਿੰਗੀ ਹੋ ਜਾਂਦੀ ਕਹਿਣ ਦਾ ਮਤਲਬ। ਤੇ ਇਸ ਕਰਕੇ ਬਾਅਦ ਵਿੱਚ ਤੁਸੀਂ ਵੀ ਪਿੰਨ ਲਗਾਓ, ਜਿੱਦਾਂ ਮੈਂ ਆਪਣੇ ਹੱਥ ਨਾਲ ਉੱਥੋਂ ਦੀ ਲੜ ਫੜਿਆ ਸੀਗਾ, ਤੁਸੀਂ ਵੀ ਸੇਮ ਇੱਦਾਂ ਕਰੋਗੇ ਤੇ ਤੁਹਾਡੀ ਕਲਗੀ ਆ ਜਿਹੜੀ ਟਿਕੀ ਰਹੇਗੀ ਤੇ ਤੁਹਾਨੂੰ ਬਾਅਦ ਵਿੱਚ ਪਿੰਨ ਚੇਂਜ ਕਰਨ ਦੀ ਲੋੜ ਨਹੀਂ ਪਵੇਗੀ। ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਸਾਫ਼ ਕਰ ਲਿਆ ਤੇ ਉੱਪਰ ਇਹਦੇ ਵਾਟਾਂ ਨੂੰ ਆਪਾਂ ਸਾਫ਼ ਕਰਦੇ ਬਰੀਕੀ ਨਾਲ ਤੇ ਪਿੰਨਾਂ ਲਗਾਵਾਂਗੇ ਉੱਪਰ। ਹੁਣ ਤਿੰਨ ਪਿੰਨਾਂ ਤੁਸੀਂ ਉੱਪਰ ਲਗਾ ਸਕਦੇ ਹੋ, ਇੱਕ ਸਾਈਡਾਂ ਤੇ ਕੋਰਨਰ ਤੇ, ਤੇ ਇੱਕ ਸੈਂਟਰ ਵਿੱਚੋਂ ਵੱਟ ਕ੍ਰੀਏਟ ਕਰਕੇ ਜਿੱਥੇ ਆਪਾਂ ਨੂੰ ਲੋੜ ਪੈਂਦੀ ਆ ਵੱਟ ਟਾਈਟ ਦੀ ਆ, ਤਿੰਨ ਪਿੰਨਾਂ ਉੱਪਰ ਮੈਕਸੀਮਮ ਤੁਸੀਂ ਲਗਾ ਸਕਦੇ ਹੋ, ਜਿਹਦੇ ਨਾਲ ਆਪਣਾ
ਉੱਧਰ ਤੁਸੀਂ ਪਿੰਨ ਲਗਾ ਦਿਓ। ਲੜ ਪੂਰਾ ਦਿਨ ਟਿਕਿਆ ਰਹੇ। ਹੁਣ ਆਪਾਂ ਦਸਤਾਰ ਦੀ ਥ੍ਰੀ ਡੀ ਕਰਨੀ ਆ। ਜੇ ਕਿਸੇ ਕੋਲ ਸਪਰੇਅ ਇੱਦਾਂ ਦੀ ਨਹੀਂ ਹੈਗੀ ਤੇ ਆਪਣਾ ਤੁਸੀਂ ਪਾਣੀ ਦੇ ਨਾਲ ਛਿੱਟਾ ਮਾਰ ਸਕਦੇ ਹੋ, ਜਿੱਦਾਂ ਆਪਾਂ ਆਪਣੀ ਪੂਣੀ ਕਰਨ ਲੱਗੇ ਪੱਗ ਦੀ ਅਤੇ ਛਿੱਟਾ ਮਾਰਦੇ ਹਾਂ, ਸੇਮ ਉੱਦਾਂ ਛਿੱਟਾ ਮਾਰ ਕੇ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਵਾ ਹੱਥਾਂ ਦੇ ਨਾਲ ਕਿ ਕਿੱਦਾਂ ਤੁਸੀਂ ਪਿੰਚ ਕਰਨਾ ਵਾ, ਸੇਮ ਤੁਸੀਂ ਉੱਦਾਂ ਹੀ ਇਹਨੂੰ ਪਿੰਚ ਕਰਦੇ ਹੋਏ ਦਬਾਉਂਦੇ ਹੋਏ ਆਪਣਾ ਪੇਚ ਥ੍ਰੀ ਡੀ ਕਰ ਲੈਣਾ ਵਾ। ਅਤੇ ਹੁਣ ਮੈਂ ਇੱਥੇ ਥੋੜ੍ਹੀ ਜਿਹੀ ਆਪਣੀ ਵੀਡੀਓ ਤੇਜ਼ ਕਰ ਦਿੱਤੀ ਅਤੇ
ਦੇਖ ਸਕਦੇ ਹੋ ਮੈਂ ਕਿੱਦਾਂ ਥ੍ਰੀ ਡੀ ਕਰਦਾ ਪਿਆ ਪੇਚ ਆਪਣੇ। ਅਤੇ ਇਹਦੇ ਨਾਲ ਆਪਣੀ ਪੱਗ ਦੀ ਫਿਨਿਸ਼ਿੰਗ ਹੋਰ ਆ ਜਾਂਦੀ ਹੈ। ਜੇ ਆਪਾਂ ਦੂਰੋਂ ਕਿਤੇ ਖੜ੍ਹੇ ਹਾਂ, ਕਿਸੇ ਦੀ ਆਪਣੀ ਪੱਗ 'ਤੇ ਨਜ਼ਰ ਪੈਂਦੀ ਆ, ਅਤੇ ਇਹਦੇ ਨਾਲ ਥੋੜ੍ਹੀ ਜਿਹੀ ਆਪਣੀ ਪੱਗ ਦੀ ਗ੍ਰੇਸ ਹੋਰ ਵੱਧ ਜਾਂਦੀ ਆ। ਪੂਰੇ ਐਨ ਤਿੱਖੇ ਕੱਚ ਵਾਂਗੂ ਪੇਚ ਆਪਣੇ ਹੋ ਜਾਂਦੇ ਆ ਜਦੋਂ ਆਪਾਂ ਥ੍ਰੀ ਡੀ ਕਰਦੇ ਆ। ਚੰਗੀ ਤਰ੍ਹਾਂ ਆਪਾਂ ਸਿਰੇ ਤੋਂ ਲੈ ਕੇ ਲਾਸਟ ਤੱਕ ਆਪਾਂ ਕਰਨਾ ਵਾ ਥ੍ਰੀ ਡੀ। ਅਤੇ ਹੁਣ ਦੇਖੋ ਤੁਹਾਡੇ ਸਾਹਮਣੇ ਥ੍ਰੀ ਡੀ ਕਰਕੇ ਦਸਤਾਰ ਦੀ ਗ੍ਰੇਸ ਹੋਰ ਵੱਧ ਗਈ ਅਤੇ ਆਪਣੀ ਦਸਤਾਰ ਬਸ ਸਜਾਈ ਹੋਈ ਹੋਰ ਵਧੀਆ ਲੱਗਣ ਲੱਗ ਗਈ। ਹੁਣ ਆਪਾਂ ਕਰਾਂਗੇ ਜੀ ਆਪਣਾ ਦਸਤਾਰ ਦਾ ਲਾਸਟ ਪਾਰਟ। ਹੁਣ ਚੰਗੀ ਤਰ੍ਹਾਂ ਲੜਾਂ ਵਿੱਚ ਆਪਾਂ ਦੇਖੋ ਤੁਹਾਡੇ ਸਾਹਮਣੇ ਸਪੇਸ ਮੇਨਟੇਨ ਹੋ ਗਈ, ਜਿਹੜੀ ਆਪਾਂ ਸ਼ੀਸ਼ੇ ਦੀ ਮਦਦ ਨਾਲ ਉੱਪਰੋਂ ਦੀ ਕੀਤੀ ਸੀਗੀ। ਅਤੇ ਹੁਣ ਆਪਾਂ ਉੱਪਰ ਨੂੰ ਲੜ ਆਪਣਾ ਖਿੱਚ ਲਿਆ ਅਤੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਖੋਲ੍ਹ ਲੈਣਾ ਵਾ ਅਤੇ ਇਹਨੂੰ ਆਪਾਂ ਡਬਲ ਕਰਕੇ ਲਗਾਵਾਂਗੇ ਕਿ ਆਪਣਾ ਉੱਪਰੋਂ ਦੀ ਜਿਹੜਾ ਥੱਲੇ ਬੇਸ ਆਪਾਂ ਬੰਨ੍ਹਿਆ ਹੋਇਆ ਵਾ ਉਹ ਨਾ ਦਿਖੇ ਅਤੇ ਪ੍ਰੋਪਰ ਆਪਣੀ ਪੱਗ ਦਾ ਰੰਗ ਹੀ ਦਿਖੇ ਉੱਪਰੋਂ ਦੀ ਵੀ ਬੈਕ ਸਾਈਡ ਤੋਂ। ਹੁਣ ਲਾਸਟ ਪੱਲਾ ਆਪਾਂ ਲਗਾ ਕੇ ਆਪਣੀ ਪੱਗ ਕਰੀਏ ਕੰਪਲੀਟ। ਪਹਿਲਾਂ ਥੋੜ੍ਹਾ ਜਿਹਾ ਜਿਹੜਾ ਕੰਨੀ ਵਾਲਾ ਪਾਸਾ ਹੁੰਦਾ ਉਹਨੂੰ ਅੰਦਰ ਨੂੰ ਫੋਲਡ ਕਰ ਲਿਆ ਅਤੇ ਦੂਜੇ ਪੱਲੇ ਨੂੰ ਵੀ ਆਪਾਂ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰ ਲਿਆ ਅਤੇ ਚੰਗੀ ਤਰ੍ਹਾਂ ਲਾਸਟ ਲੜ ਦੇ ਬੈਕ ਸਾਈਡ ਤੋਂ ਵੱਟ ਕੱਢਦੇ ਹੋਏ ਅਤੇ ਇਹ ਪੱਲਾ ਆਪਾਂ ਲਗਾਵਾਂਗੇ। ਹੁਣ ਜਿਸ ਤਰ੍ਹਾਂ ਤੁਸੀਂ ਵੀਡੀਓ ਵਿੱਚ ਦੇਖਦੇ ਪਏ ਹੋ, ਸੇਮ ਤੁਸੀਂ ਵੀ ਇੱਦਾਂ ਹੀ ਪੱਲਾ ਆਪਣਾ ਲਗਾਉਣਾ ਵਾ, ਪੂਰਾ ਪ੍ਰੋਪਰ ਕਲੀਅਰ ਕਰਕੇ। ਇਹਦਾ ਰੰਗ ਤਾਂ ਕਰਕੇ ਇੱਦਾਂ ਦਾ ਲੱਗਦਾ ਪਿਆ ਕਿਉਂਕਿ ਆਪਾਂ ਮੂੰਹ ਵਿੱਚ ਫੜਦੇ ਹਾਂ ਲੜ ਅਤੇ ਥੋੜ੍ਹਾ ਜਿਹਾ ਆਪਣਾ ਅੰਦਰੋਂ ਗਿੱਲਾ ਹੋ ਜਾਂਦਾ ਵਾ ਲੜ ਅਤੇ ਉਹ ਆਪੇ ਸੁੱਕ ਕੇ ਸੈੱਟ ਹੋ ਜਾਣਾ। ਹੁਣ ਦੇਖੋ ਤੁਹਾਡੇ ਸਾਹਮਣੇ ਆਪਣੀ ਪੂਰੀ ਦਸਤਾਰ ਬਣ ਕੇ ਰੈਡੀ ਹੋ ਚੁੱਕੀ ਆ ਅਤੇ ਤੁਹਾਨੂੰ ਹੁਣ ਪੂਰੀ ਦਸਤਾਰ ਮੈਂ ਦਿਖਾਉਣਾ ਵਾ। ਆਹ ਦੇਖੋ ਜੀ ਬੈਕ ਸਾਈਡ ਤੋਂ ਅਤੇ ਫਰੰਟ ਸਾਈਡ ਤੋਂ ਦੇਖੋ ਹੁਣ।
ਇਹ ਪੂਰੀ ਦਸਤਾਰ ਦੀ ਸਫਾਈ ਮੈਂ ਤੁਹਾਡੇ ਸਾਹਮਣੇ ਕੀਤੀ ਹੈ ਵੀਡੀਓ ਵਿੱਚ, ਤੁਸੀਂ ਵੀ ਸੇਮ ਇੱਦਾਂ ਕਰ ਸਕਦੇ ਹੋ ਜੀ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਵੀ ਕਰ ਲਿਓ ਅਤੇ ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।